ਇਸ ਤੋਂ ਬਾਅਦ ਪਿੰਡ ਸੇਵਾ ਵਾਲਾ ਕੰਮ ਜਿਹੜਾ ਸੰਪੂਰਨ ਕਰ ਲਓ। ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਆਰਾਮ ਨਾਲ ਇਨਫੋਰਮੇਸ਼ਨ ਸੈਂਟਰ 'ਚ ਬੈਠ ਕੇ ਸਾਰੀ ਗੱਲ ਕਰਾਂਗੇ। ਸੇਵਾ ਪੂਰੀ ਹੋਣ ਤੋਂ ਬਾਅਦ ਅੱਜ ਆਏ ਜੇ ਅਰਦਾਸ ਬੇਨਤੀ ਕੀਤੀ ਜਾਏਗੀ। ਤੁਹਾਨੂੰ ਤਾਂ ਆ ਵੀ ਆ ਰਹੇ ਨੇ ਕੀ ਕਹਿਣਾ ਚਾਹੀਦਾ। ਦੇਖੋ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਕਲਤਕ ਸਾਹਿਬ ਤੋਂ ਤਨਖਾਹ ਲੱਗੀ ਸੀ ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾਹ ਪ੍ਰਸ਼ਾਦੀ ਦੇਖ ਕਰਾਉਣ ਵਾਸਤੇ ਅਰਦਾਸ ਕਰਨ ਵਾਸਤੇ ਪਹੁੰਚ। ਮੈਂ ਕਾਲਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ ਪਰ ਸਾਰੀ ਸੇਵਾ ਜਿਹੜੀ ਹੈ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ ਹੋਈ। ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪ੍ਰਮਾਤਮਾ ਪੰਜਾਬ ਦੀ ਪੰਥ ਦੀ ਸ਼ਰਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਹ ਸਰਦਾਰਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਆ। ਜੀ ਮਤਲਬ ਕੇਂਦਰ ਵੱਲੋਂ ਅੱਜ 1 ਨੇਸ਼ਨ 1 ਇਲੈਕਸ਼ਨ ਦਾ ਵੀ ਐਲਾਨ ਕੀਤੇ ਜਾਂਦੀ ਗੱਲ ਕੀਤੀ ਜਾ ਰਹੀ ਉਸ ਨੂੰ ਕਿਸ ਤਰ੍ਹਾਂ ਦੇਖਦੇ ਜੋ ਉਸ ਕਾਨੂੰਨ ਦੇ। ਦੇਖੋ ਗੱਲ ਇਹ ਹੈ ਕਿ 1 ਨੇਸ਼ਨ 1 ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ। ਸਹੀ ਮੰਨਿਆਂ ਦੇ ਵਿੱਚ ਤੇ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾਵਾਂ ਦੀ ਚੋਣ ਇਕੱਠੀ ਹੋਣੀ ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕਸਦ ਹੈ ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ ਚਲੋ ਕੋਈ ਗੱਲ ਨਹੀਂ ਅਸੀਂ ਸਿਧਾਂਤਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ ਹੈ ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ ਇਹਦਾ ਫਾਇਦਾ ਬਹੁਤ ਵੱਡਾ ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਹੈ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ 1967 ਤੱਕ ਇਲੈਕਸ਼ਨਾਂ ਇਕੱਠੀਆਂ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ ਹੈ ਸਸਟੇਨ ਕਿੱਦਾਂ ਕਰਨਾ ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ ਹੰਗ ਅਸੈਂਬਲੀ ਆ ਜਾਂਦੀ ਹੈ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ ਰਾਏ ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫੇਰ ਲੈਟ ਕਰ ਜਾ। ਔਰ ਦੂਜੀ ਗੱਲ ਇਹ ਕਿ ਜਿਹੜਾ ਫੈਡਰਲਿਜ਼ਮ ਹੈ ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ। ਇਹ ਜਿਹੜੀ ਸਭ ਤੋਂ ਵੱਡਾ ਜਿਹੜਾ ਕਨਸਰਨ ਹੈ ਖਾਸ ਤੌਰ ਤੇ ਸ਼ਰਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਚੇ ਵਾਸਤੇ ਸੰਘਰਸ਼ ਕਰਦਾ ਰਿਹਾ। ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਇਹ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚੜੀ ਜਾਂਦੀ ਹੈ ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ ਇਹ ਨਾ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੂਲ ਲਗਾ ਕੇ ਤੇ ਤੁਸੀਂ ਸੈਂਟਰ ਉੱਥੋਂ ਗਵਰਨ ਕਰਨ ਲੱਗ ਜੇ ਉਹ ਫੈਡਰਲਿਜ਼ਮ ਦੇ ਨਾਲ ਬਹੁਤ ਵੱਡਾ ਤਕਾ ਹੋਏਗਾ ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਤਾਂ نو ਸੀ ਸਹਿਮਤੀ ਦਿੱਤੀ ਹੋਈ ਆ ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ ਉਹਦਾ ਜ਼ਰੂਰ ਧਿਆਨ ਜਿਹੜਾ ਹੈਗਾ ਉਹ ਕਿੰਦਰ ਨੂੰ ਡਾਡਾ ਰੱਖਣਾ ਚਾਹੀਦਾ ਜੀਮਾ ਸਾਹਿਬ ਸੇਵਾ ਦੇ ਦਰਮਿਆਨ ਜਿਹੜੀ ਘਟਨਾ ਵਾਪਰੀ ਸੀ ਉਹਦੇ ਉੱਤੇ ਪੁਲਿਸ ਨੇ ਕੀ ਕੀ ਕਾਰਵਾਈ ਕੀਤੀ ਉਹ ਅਸੀਂ ਪਹਿਲਾਂ ਸੇਵਾ ਦੀ ਅਰਦਾਸ ਕਰਾ ਲੈਂਦੋ ਫਿਰ ਬਾਅਦ ਚ ਗੱਲ ਕਰਦੇ ਤਾਂ ਜੀਮਾ ਸਾਹਿਬ ਜੋੜਾ ਵੱਲੋਂ ਕਿਤੇ हमरे ਤੋਂ ਬਾਅਦ ਉਹ ਹੀ ਗੱਲ ਹੈ ਬੰਦੀ ਸਿੰਘਾਂ ਦੀ ਰਿਹਾਈ ਤੇ ਵੀ ਦਿੱਕਤ ਆਏਗੀ। ਉਹੀ ਗੱਲ ਹੈ ਮੈਂ ਕਿਹਾ ਬਾਅਦ ਚ ਕਰਦੇ ਪਹਿਲਾਂ सेवालाम कर बाकी लोक तो सेवा पूरी कोशिश है ठीक तो है तो उसने आपसे पूरी कराई सो तो गुरु महाराज का धनबाद तो है हूँ गुरु महाराज गुरु महाराज के आशीर्वाद हमेशा हर सिख रहे होगा असं भी अरदस करके आशीर्वाद ले रहे हैं मैं आप चम शांति हो ਕਾਲੀ ਦੇ ਲੰਘੂਤ ਹੋਏ ਜਿਹੜੇ ਦੇਸ਼ ਤੇ ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦਿੱਤਾ ਜਾਵੇਗਾ ਕਿ ਉਹ ਚੰਡੀਗੜ੍ਹ ਦਾ ਵੀ ਮਸਲਾ ਹੈ ਪਾਣੀ ਦਾ ਵੀ ਮਸਲਾ ਜਿਹੜੇ ਬੰਦੇ ਉਹ ਆਪ ਦੇਖਿਆ ਤੁਸੀਂ ਸਾਡੇ ਬੱਚੇ ਹੋ ਜੀ ਜੀ 50 ਸਾਲ ਹੋ ਗਏ ਇਸ ਫਜ਼ਾਲ ਦੇ ਵਾਸਤੇ ਵੀ ਦੇਸ਼ ਦੀ ਇਹ ਬੱਧੀ ਲੜਾਈ ਅਸੀਂ ਲੜ ਰਹੇ ਹਾਂ ਜੀ ਇਹ ਵੀ ਇਹ ਸੀ ਲੜਾਈ ਵੀ ਕਾਲੀ ਦਾ ਨਜ਼ਰ ਠੀਕ ਹੈ ਜਿਹੜੀ ਇਹ ਗੋਰਖਾ ਲੜਾਈ ਕੋਈ ਫਾਈਟ ਸਿਸਟਮ ਹੈ ਇਹਦਾ ਇਸ ਨੂੰ ਕੰਦਲ ਨਾ ਤਮ ਹੋ ਗਿਆ ਇਹਦਾ ਹਸਤਾ 1962 ਤੋਂ ਲੜ ਲਿਆ 1962 ਦਾ ਬਤਾ ਉਸ ਦਾ ਬਈ ਲੱਗਾ ਹੈ ਪ੍ਰੇਮ ਰੀਸਟਾਰਟ ਹੋਇਆ ਉਸ ਨੇ ਸਾਡਾ ਇਸੇ ਟਾਈਮ ਹੋਇਆ ਸਾਰਾ ਇਹ ਬਸਨੀਆ ਤੇ ਪੰਜਾਬ ਦੇ ਬੰਦੇ ਹੈ ਤਾਂ ਪੁਨਰ ਸਾਹਿਬ ਇੱਕ ਆਖਰੀ ਸਵਾਲ ਹੈ ਬੀਤੇ ਦਿਨੀ ਵਿਕਰਮ ਜੀਠਿਆਹ ਫਰੀ ਇੱਥੇ ਪਹੁੰਚੇ ਸੀਗੇ ਬਹੁਤ ਵਧੀਆ ਤੱਥ ਉਹਨਾਂ ਨੇ ਪੇਸ਼ ਕੀਤਾ ਹੈ ਉਹ ਨੇ ਤੁਸੀਂ ਇਹ ਜਾਣਦੇ ਹੋ ਜਾਂ ਨਹੀਂ ਜਾਣਦੇ ਪਰ ਮੇਰੀ ਪੂਰ ਅੰਦੇਸ਼ੀ ਜਿਹੜੀ ਹੈ ਇਹ ਦੱਸਣੀ ਹੈ ਕਿ ਚੌੜਾ ਹੋਰਾਂ ਨੇ ਜਿਹੜਾ ਹਮਲਾ ਕੀਤਾ ਸੁਪੀ ਬਾਦਲ ਦੇ ਉੱਤੇ ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਕਿਤੇ ਨਾ ਕਿਤੇ ਰੋਕਣ ਵਾਲਾ ਸੀਗਾ ਇਹ ਤਾਂ ਕਰਕੇ ਕੀਤਾ ਗਿਆ ਤਾਂ ਕਰਕੇ ਕਿਉਂਕਿ ਉਹ ਵੀ ਬੰਦੀ ਸਿੰਘ ਸੀਗੇ ਮੈਂ ਤਾਂ ਐਨਆਈ ਰਿਹਾ ਤੈਨਾਂ ਰੱਖ ਹੂੰ ਨਾਮਾਇ ਤੇ ਗੱਲ ਕਰਾ ਇਹ ਦੇਖੋ ਨਾਮ ਮੈਂ ਇਸ ਤਰ੍ਹਾਂ ਹੂੰ ਇਹ ਉਹਨਾਂ ਦੇ ਕਰੂਰ ਜੋ ਕੀਤੇ ਦੇਖੇ ਬਹੁਤ ਸਿਆਣੇ ਨੇ ਸੀਨੀਅਰ ਮੇਰਾ ਕੰਮ ਸਿਰਫ ਅਕਾਲ ਤਖਤ ਸਾਹਿਬ ਤੇ ਆਇਆ ਸਰਬੱਤ ਦੇ ਭਲੇ ਦੀ ਉਦਾਸਤਾ ਉਹਦਾ ਵੀ ਭਲਾ ਦੇ ਸਭ ਦਾ ਭਲਾ ਸਭ ਸਾਡੇ ਜੋ ਬੇਤਬ੍ਰੁਧ ਕਿਸ ਨੂੰ ਮੰਨਦਾ ਸਿੱਖਤਰ ਨੂੰ ਬੇਤਬ੍ਰੁਧ ਹੀ ਜੀ ਜੀ ਤੇ ਸਭ ਦਾ ਪਤਾ ਠੀਕ ਠੀਕ ਜੀ ਸਵਾਲ ਅਗਲਾ ਸਵਾਲ ਐਸਡੀਪੀਸੀ ਦੇ ਉੱਤੇ ਜੱਟਾ ਸਾਹਿਬ ਵੱਲੋਂ ਹੁਕਮ ਹੋਇਆ ਸੀਗਾ ਕਿ ਵਿਰਸਾ ਸਿੰਘ ਮਰਦੋਹਾ ਨੂੰ 10 ਸਾਲ ਦੀ ਪਾਰਟੀ ਕਿਟਿਆ ਜਾਵੇ ਸਾਡੇ ਸੁਣਨ ਚਾਹੀਏ ਕਿ ਉਹਨੂੰ 10 ਸਾਲ ਦੀ ਪਾਰਟੀ ਕਿਉਂ ਕੱਢ ਦਿੱਤਾ ਗਿਆ ਹੈ ਇੱਕੀ ਤੌਰ ਦੇ ਉੱਤੇ ਇੱਕ ਜਿਹੜੀ ਚਿੱਠੀ ਆ ਉਹ ਦਿੱਤਾ ਸਭ ਨੂੰ ਪੇਸ਼ ਕੀਤੀ ਗਈ ਹੈ ਵਾਕਈ ਉਹਨਾਂ ਨੂੰ 10 ਸਾਲ ਕੱਢ ਦਿੱਤਾ ਗਿਆ ਕੋਡ ਕੋਡ ਕੇ ਸੀਸੀਟੀਵੀ ਲਈਏ ਮੰਨ ਲੇ ਜੀ ਉਸ ਸਜ਼ਾ ਉਹਨਾਂ ਦਾ ਪ੍ਰਵਾਨ ਨਹੀਂ ਕੀਤਾ 10 ਸਾਲ ਹੀ ਕੱਢ ਦਿੱਤਾ ਠੀਕ ਹੈ ਕੋਈ ਨਹੀਂ ਕੋਈ ਨਹੀਂ ਜੋ ਸਹਿਵਾ ਆਜ਼ਾਦ ਦੇਸੀ ਅਸੀਂ ਤੂੰ ਨਾ ਸੰਤੁਸ਼ਟੀ ਨਾਲ ਕਿਤੇ ਉਹਦੇ ਬਤਾਉਗੇ ਨਹੀਂ ਜੀ ਇਹ ਨਹੀਂ